ਅੱਜ ਸਰਕਾਰੀ ਪ੍ਰਾਇਮਰੀ ਸਕੂਲ ਕੁੰਗਰਾਲੀ ਰਾਜਪੁੱਤਾਂ ਦੇ ਵਿੱਚ ਇੱਥੇ ਸੁਨਹਿਰੀ ਪਲ ਨਾਮ ਤੇ ਬੱਚਿਆਂ ਦੇ ਲਈ ਇੱਕ ਬਾਲ ਮੇਲਾ ਅਰੇਂਜ ਕੀਤਾ ਗਿਆ ਜਿਦੇ ਵਿੱਚ ਸਾਨੂੰ ਖਾਸ ਤੌਰ ਤੇ ਇੱਥੇ ਬੁਲਾਇਆ ਗਿਆ ਤੇ ਅਸੀਂ ਪਹੁੰਚੇ ਆ ਦੇਖ ਰਹੇ ਆ ਕਿ ਬਹੁਤ ਉਤਸ਼ਾਹ ਹੈ ਬੱਚਿਆਂ ਦੇ ਵਿੱਚ ਵੀ ਸਟਾਫ ਦੇ ਵਿੱਚ ਵੀ ਪੇਰੈਂਟਸ ਦੇ ਵਿੱਚ ਵੀ ਈਵਨ ਪਿੰਡ ਦੀ ਪੰਚਾਇਤ ਐਨ ਆਰ ਆਈ ਵੀਰਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ ਉਹਨਾਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਬਾਲ ਮੇਲਾ ਅਰੇਂਜ ਕੀਤਾ ਗਿਆ ਜਿਦੇ ਵਿੱਚ ਬੱਚਿਆਂ ਦੇ ਲਈ ਸਵਿੰਗਸ ਗੇਮਸ ਅਗਿਆ ਮੈਜਿਕ ਸ਼ੋਅ ਬੱਚਿਆਂ ਲਈ ਅਰੇਂਜ ਕੀਤਾ ਗਿਆ ਬੱਚਿਆਂ ਵੱਲੋਂ ਵੀ ਸਟੇਜ ਤੇ ਪਰਫਾਰਮੈਂਸਿਸ ਦਿੱਤੀਆਂ ਗਿਆ ਔਰ ਖਾਸ ਤੌਰ ਤੇ ਮੈਨੂੰ ਦੱਸਿਆ ਗਿਆ ਕੇ ਮਦਰਸੇ ਲਈ ਵੀ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਕਿ ਮਦਰ ਦੀਆਂ ਗੇਮਸ ਵੀ ਕਰਵਾਈਆਂ ਸੋ ਇਹਦੇ ਨਾਲ ਇਸ ਇਵੈਂਟ ਦੇ ਨਾਲ ਇਹਨਾਂ ਨੇ ਪੇਰੈਂਟਸ ਦੀ ਵੀ ਸ਼ਮੂਲੀਅਤ ਕੀਤੀ ਹੈ ਆਪਣੇ ਸਕੂਲ ਦੇ ਵਿੱਚ ਤੇ ਪਿੰਡ ਵਾਸੀਆਂ ਦੀ ਵੀ ਸ਼ਮੂਲੀਅਤ ਕੀਤੀ ਹੈ ਸੋ ਦੇਖ ਕੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਸਾਰਾ ਸਕੂਲ ਅਸੀਂ ਵਿਜ਼ਿਟ ਕੀਤਾ ਸਾਰੇ ਸਕੂਲ ਨੂੰ ਇਹਨਾਂ ਨੇ ਬਹੁਤ ਹੀ ਵੈਲ ਮੈਨੇਜਡ ਵੇ ਨਾਲ ਔਰ ਵੈਲ ਪਲੈਨਡ ਵੇ ਦੇ ਨਾਲ ਆਰਗੇਨਾਈਜ਼ ਕੀਤਾ ਹੋਇਆ ਸਾਨੂੰ ਬਹੁਤ ਖੁਸ਼ੀ ਹੋਈ ਇੱਥੇ ਬਹੁਤ ਅੱਛਾ ਲੱਗ ਰਿਹਾ ਇੱਥੇ ਆਪੇ ਸਭ ਜਿਹੜੇ ਪ੍ਰੋਗਰਾਮ ਚੁਵਾਏ ਜਾਂਦੇ ਬੱਚਿਆਂ ਨੂੰ ਇਹਨਾਂ ਦਾ ਕਿੰਨਾ ਫਾਇਦਾ ਹੁੰਦਾ ਬੱਚਿਆਂ ਨੂੰ ਬਹੁਤ ਫਾਇਦਾ ਜੀ ਬੱਚਿਆਂ ਦਾ ਇੱਕ ਤਾਂ ਸਟੇਜ ਤੇ ਆ ਕੇ ਕੌਨਫੀਡੈਂਸ ਲੈਵਲ ਜਿਹੜਾ ਹੈਗਾ ਉਹ ਬਿਲਟ ਅਪ ਹੁੰਦਾ ਤੇ ਬੱਚੇ ਜਦੋਂ ਇੱਥੇ ਅਲੱਗ-ਅਲੱਗ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਦੇ ਆ ਜਿਵੇਂ ਛੋਟੀਆਂ-ਛੋਟੀਆਂ ਇਹਨਾਂ ਨੇ ਫਨੀ ਗੇਮਸ ਰੱਖੀਆਂ ਹੋਈਆਂ ਉਹਦੇ ਨਾਲ ਬੱਚੇ ਦਾ ਮੈਂਟਲ ਗ੍ਰੋਥ ਵੀ ਹੁੰਦੀ ਹੈ ਫਿਜ਼ੀਕਲ ਗ੍ਰੋਥ ਵੀ ਹੁੰਦੀ ਹੈ ਤੇ ਬੱਚੇ ਦਾ ਆਪਣੇ ਸਕੂਲ ਦੇ ਨਾਲ ਲਗਾਵ ਜਿਹੜਾ ਹੈਗਾ ਉਹ ਵਧਾਏਗਾ ਸੋ ਪ੍ਰਾਈਵੇਟ ਸਕੂਲਾਂ ਦੇ ਨਾਲੇ ਸਰਕਾਰੀ ਸਕੂਲ ਜਿਹੜਾ ਕੰਪੀਟ ਕਰ ਰਿਹਾ ਉਹ ਪ੍ਰਾਈਵੇਟ ਸਕੂਲਾਂ ਚ ਵੀ ਇਹੋ ਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਹੀ ਉਹ ਪੇਰੈਂਟਸ ਨੂੰ ਬੱਚਿਆਂ ਨੂੰ ਅਟਰੈਕਟ ਕੀਤੇ ਕਰਦੇ ਆ ਤੇ ਇਹੀ ਚੀਜ਼ਾਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਹੁਣ ਚੱਲ ਪਈਆਂ ਹੋ ਰਹੀਆਂ ਸਟਾਫ ਬਹੁਤ ਮਿਹਨਤੀ ਔਰ ਅਗਾਹ ਬਧੂ ਸੋਚ ਵਾਲਾ ਹੈਗਾ ਜਿਹੜਾ ਪਬਲਿਕ ਨੂੰ ਔਰ ਬੱਚਿਆਂ ਨੂੰ ਇਹੋ ਜਿਹੀਆਂ ਇਵੈਂਟਸ ਕਰਵਾ ਕੇ ਆਪਣੇ ਵੱਲ ਖਿੱਚ ਰਹੇ ਆ ਔਰ ਇਹ ਦੱਸ ਰਹੇ ਆ ਕਿ ਅਸੀਂ ਵੀ ਕਿਸੇ ਪਬਲਿਕ ਜਾਂ ਵਟੇ ਸਕੂਲਾਂ ਨਾਲੋਂ ਥੱਲੇ ਨਹੀਂ ਹੈਗੇ ਘੱਟ ਨਹੀਂ ਹੈਗੇ ਸੋ ਮੈਂ ਤਾਂ ਇਹੀ ਕਹੂੰਗੀ ਸਾਰੇ ਪੇਰੈਂਟਸ ਨੂੰ ਇਲਾਕਾ ਵਾਸੀਆਂ ਨੂੰ ਕਿ ਆਓ ਆਪਣੇ ਸਰਕਾਰੀ ਸਕੂਲਾਂ ਵੱਲ ਆਪਣਾ ਵਿਸ਼ਵਾਸ ਵਧਾਈਏ ਤੇ ਮੌਕਾ ਦੇਈਏ ਇਹਨਾਂ ਅਧਿਆਪਕਾਂ ਨੂੰ ਕਿ ਉਹ ਸਾਡੇ ਬੱਚਿਆਂ ਦਾ ਜਿਹੜੀ ਡਿਵੈਲਪਮੈਂਟ ਹੈ ਗਰੋਥ ਹੈ ਉਹਦੇ ਵਿੱਚ ਜੋ ਵੀ ਕੰਮ ਕਰ ਰਹੇ ਹਨ ਅਸੀਂ ਵੀ ਉਹਨਾਂ ਪ੍ਰਤੀ ਆਪਣਾ ਵਿਸ਼ਵਾਸ ਵਧਾ ਕੇ ਉਹਨਾਂ ਨੂੰ ਮੌਕਾ ਦੇਈਏ ਬੱਚਿਆਂ ਨੂੰ ਮੇਰਾ ਇਹੀ ਸੰਦੇਸ਼ ਹੈ ਜੀ 5ਵੀਂ ਦੇ ਪੇਪਰ 7 ਮਾਰਚ ਤੋਂ ਸ਼ੁਰੂ ਹੈ ਕਿ ਸਾਰੀਆਂ ਐਕਟੀਵਿਟੀਆਂ ਦੇ ਨਾਲ-ਨਾਲ ਤੁਸੀਂ ਅਕਾਦਮਿਕ ਪੱਖ ਨੂੰ ਵੀ ਪੂਰੀ ਤਨਦੇਹੀ ਦੇ ਨਾਲ ਕਰੋ ਕਿਉਂਕਿ ਪੜ੍ਹਾਈ ਤੋਂ ਬਿਨਾ ਸਭ ਕੁਝ ਅਧੂਰਾ ਹੈ ਚਾਹੇ ਅਸੀਂ ਜਿੰਨੀਆਂ ਮਰਜ਼ੀ ਗੇਮਸ ਜਾਂ ਐਕਟੀਵਿਟੀ ਕਰੀਏ ਪੜਾਈ ਵੀ ਨਾਲ-ਨਾਲ ਜ਼ਰੂਰੀ ਹੈ ਤੇ ਪੜਾਈ ਦੇ ਲਈ ਇਹ ਜ਼ਰੂਰੀ ਹੈ ਕਿ ਰੈਗੂਲਰ ਪੜਾਈ ਕਰੋ ਇਹ ਨਾ ਹੋਵੇ ਕਿ ਪੇਪਰਾਂ ਦੇ ਦਿਨਾਂ ਵਿੱਚ ਪੜੋ ਪੇਪਰਾਂ ਦੇ ਦਿਨਾਂ ਵਿੱਚ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਕੋਈ ਪ੍ਰੈਸ਼ਰ ਲੈਣ ਦੀ ਲੋੜ ਨਹੀਂ ਆਪਣੇ ਟੀਚਰ ਨਾਲ ਕੰਟੈਕਟ ਕਰੋ ਆਪਣੇ ਪੇਰੈਂਟਸ ਦੀ ਮਦਦ ਲੈ ਕੇ ਪੜਾਈ ਕਰੋ ਔਰ ਉਹਦੇ ਵਿੱਚ ਅੱਛੇ ਨੰਬਰ ਲਓ ਤੇ ਪਰਮਾਤਮਾ ਉਹਨਾਂ ਨੂੰ ਕਾਮਯਾਬੀ ਬਖਸ਼ੇ ਮੇਰਾ ਨਾਮ ਜਸਵਿੰਦਰ ਸਿੰਘ ਕਹਿਲ ਇਫ ਯੂਅਰ ਸਕੂਲ ਪ੍ਰੋਗਰਾਮ ਦੇ ਵਿੱਚ ਆਇਆ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਂ ਇਸ ਪੇ ਸਕੂਲ ਨਾਲ ਸ਼ੁਰੂ ਤੋਂ ਜੁੜਿਆ ਹੋਇਆ ਹਾਂ ਕਿਉਂਕਿ ਮੈਂ ਇੱਥੇ ਪੜ੍ਹ ਕੇ ਗਿਆ ਇੱਥੇ ਬੈਠ ਕੇ ਉਦੋਂ ਤਾਂ ਬਿਲਡਿੰਗ ਵੀ ਬਹੁਤ ਛੋਟੀ ਹੁੰਦੀ ਸੀ ਹੁਣ ਤਾਂ ਸਕੂਲ ਨੇ ਬਹੁਤ ਤਰੱਕੀ ਕੀਤੀ ਆ ਐਨਆਰਏ ਵੀਰਾਂ ਦੇ ਸਹਿਯੋਗ ਨਾਲ ਪਿੰਡ ਦੇ ਸਹਿਯੋਗ ਨਾਲ ਮੈਂ ਸਾਰੇ ਪੇਰੈਂਟਸ ਨੂੰ ਇਹ ਅਪੀਲ ਕਰਦਾ ਕਿ ਪ੍ਰਾਈਵੇਟ ਸਕੂਲਾਂ ਦੇ ਰੁਝਾਨ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ ਕਿ ਇੱਥੇ ਸਾਰੀਆਂ ਫੈਸਿਲਿਟੀਆਂ ਅਸੀਂ ਦਿੱਤੀਆਂ ਹੋਈਆਂ ਨੇ ਸਾਡਾ ਸਟਾਫ ਬਹੁਤ ਮਿਹਨਤੀ ਅਤੇ ਯਤਿਆਪੇਕਰ ਸਾਫ ਆ ਸਾਡੇ ਕੋਲ ਮੈਨੂੰ ਇਹ ਦੇਖ ਕੇ ਬਹੁਤ ਅੱਜ ਖੁਸ਼ੀ ਹੋਈ ਕਿ ਇੰਨਾ ਵਧੀਆ ਪ੍ਰੋਗਰਾਮ ਇਹਨਾਂ ਨੇ ਆਰਗੇਨਾਈਜ਼ ਕੀਤਾ ਥੈਂਕ ਯੂ ਜੇਕਰ ਤੁਸੀਂ ਸਪੋਰਟ ਕਰਦੇ ਹੋ ਇਹਨਾਂ ਨੇ ਵੀ ਸਪੋਰਟ ਕਰਦੇ ਹੋ ਬਾਕੀ ਇਹਨਾਂ ਦੇ ਵੀ ਮੈਂ ਸਾਰੇ ਐਨ ਆਰ ਆ ਵੀਰਾਂ ਨੂੰ ਜਿਹੜੇ ਇਸ ਨਗਰ ਤੋਂ ਵੀ ਨੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪਿੰਡ ਨੂੰ ਸਹਿਯੋਗ ਕਰਨਾ

ਕੀ ਅਜਾ ਪ੍ਰੋਗਰਾਮ ਕਰਾਈ ਕਿ ਟੈਲੀਬਿਜਨ? ਇਸ ਲਈ ਅਸੀਂ ਆਪਣੇ ਬੱਚਿਆਂ ਦੇ ਵਿੱਚ ਜੋ ਟੈਲੈਂਟ ਹੈ ਇੱਕ ਤਾਂ ਜੋ ਬੱਚੇ ਨੇ ਆਈਟਮਸ ਪਰਫਾਰਮ ਕੀਤੀਆਂ ਉਹ ਅਸੀਂ ਸਭ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਸਾਡੇ ਬੱਚੇ ਇੰਨੇ ਟੈਲੈਂਟਡ ਹੈ। ਇਸ ਤੋਂ ਇਲਾਵਾ ਜੋ ਫਨ ਐਕਟੀਵਿਟੀਆਂ ਹੈ ਇਹ ਅਸੀਂ ਆਪਣੇ ਬੱਚਿਆਂ ਲਈ ਆਰਗੇਨਾਈਜ਼ ਕੀਤੀਆਂ ਨੇ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਸਰਕਾਰੀ ਸਕੂਲ ਨੇ ਹੁਣ ਇਹ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਹੈਗੇ। ਤਾਂ ਸਾਰੀਆਂ ਸਹੂਲਤਾਂ ਜਿਹੜੀਆਂ ਉੱਥੇ ਮੌਜੂਦ ਹੈ ਉਹਦੇ ਨਾਲੋਂ ਵੱਧ ਅੱਜ ਸਾਡੇ ਸਕੂਲਾਂ ਦੇ ਵਿੱਚ ਮੌਜੂਦ ਹੈ। ਕੋਰੋਨਾ ਸੀ ਅੱਜ ਕੋਈ ਨਹੀਂ ਸੀ ਸਾਡੇ ਸਭ ਅਨਵੇਬਲ ਬੀਓ ਮੈਮ ਆਈਸੀ ਲੁਧਿਆਣਾ ਦੀ ਆਪਣੇ ਸ਼੍ਰੀਮਤੀ ਉਵਿੰਦਰ ਕੌਰ ਜੀ ਨਾਲ ਆਪਣੇ ਰਿਸਪੈਕਟਿਡ ਬੀਪੀਓ ਸਰ ਸਰਦਾਵਜੋ ਸਿੰਘ ਜੀ ਸਿੰਘ ਜੀ ਨੇ ਫੀਲਡ ਕੀਤਾ ਲੁਧਿਆਣਾ ਵਿੱਚ ਸੋ ਉਹਨਾਂ ਨੇ ਸਾਵੇ ਸਕੂਲ ਵਿਜ਼ਿਟ ਕੀਤਾ ਉਹਨਾਂ ਨੇ ਸਾਰੀ ਇਨਫਰਾਸਟ੍ਰਕਚਰ ਚੈੱਕ ਕੀਤੀ ਹੈ ਸਕੂਲ ਦੀ ਬੱਚਿਆਂ ਨਾਲ ਵੀ ਉਹਨਾਂ ਨੇ ਆਪਣਾ ਗੱਲਬਾਤ ਕੀਤੀ ਹੈ ਉਸ ਤੋਂ ਬਾਅਦ ਮੈਮ ਕਾਫੀ ਖੁਸ਼ ਸੀਗੇ ਉਹਨਾਂ ਨੇ ਸਾਰੇ ਸਟਾਫ ਨੂੰ ਬਹੁਤ ਐਪਰੀਸ਼ੀਏਟ ਕੀਤਾ ਹੈ ਕਿ ਉਹਨਾਂ ਨੂੰ ਇੰਨਾ ਅੱਛਾ ਮਾਹੌਲ ਲੱਗਿਆ ਇਹ ਕਲੀਬਰ ਸਪਰਾਈਟ ਤੋਂ ਬਿਨਾ ਵੀ ਕਰਦੇ ਇੱਕ ਸਪਰਾਈਟ ਸਰ ਅਸੀਂ ਹਰ ਸਾਲ ਕੋਸ਼ਿਸ਼ ਕਰਦਾ ਸਾਵਾਂ ਸਟਾਫ ਨੇ ਕੋਈ ਨਾ ਕੋਈ ਇਵੈਂਟ ਕਰਵਾਵੇ ਲਾਸਟ ਈਅਰ ਅਸੀਂ ਐਨੂਅਲ ਡੇਸ ਉਡਾਨ 2024 ਕਰਵਾਇਆ ਸੀ ਇਸ ਵਾਰ ਅਸੀਂ ਕੁਝ ਨਵੀਂ ਥੀਮ ਲੈ ਕੇ ਆਏ ਆ ਇਸ ਵਾਰ ਅਸੀਂ ਬਾਲ ਮੇਲਾ ਸੈਲੀਬ੍ਰੇਟ ਕਰ ਰਹੇ ਹਾਂ ਇਹ ਫੋਰ ਕੌਨਪਾਸਟ ਇਸ ਟਾਈਮ ਸਰ ਸਪੋਰਟ ਸਾਨੂੰ ਜਿਹੜੇ ਪਿੰਡ ਦੇ ਜੋ ਐਨਆਈਸ ਹੈ ਜਾਂ ਫਿਰ ਜੋ ਲੋਕਲ ਦਾਨੀ ਸੱਜਣ ਹੈ ਸੋ ਉਹਨਾਂ ਦੀ ਬਹੁਤ ਸਪੋਰਟ ਹੈ ਉਹਨਾਂ ਦੀ ਸਪੋਰਟ ਨਾਲ ਹੀ ਹਰ ਇਵੈਂਟ ਹੈ ਜੋ ਉਹਨਾਂ ਦੀ ਸਪੋਰਟ ਨਾਲ ਹੀ ਕਰਵਾਇਆ ਜਾਂਦਾ ਹੈ ਦੇ ਨਾਲ ਨਾਲ ਜੋ ਸਕੂਲ ਦੇ ਸਟਾਫ ਮੈਂਬਰਸ ਹੈ ਉਹ ਵੀ ਆਪਣਾ ਯੋਗਦਾਨ ਪਿਛ ਪਾਦੇ ਹੈ। ਬਾਕੀ ਉਹ ਟੀਚਰਸ ਨੂੰ ਕੀ ਨਸੀ ਚਾਹੁੰਦਾ। ਟੀਚਰਸ ਨੂੰ ਸਹੀ ਮੈਸੇਜ ਦੇਣਾ ਚਾਹਾਂਗੇ ਵੀ ਗਵਰਨਮੈਂਟ ਵੱਲੋਂ ਚਲੋ ਬਹੁਤ ਫੈਸਿਲਿਟੀਆਂ ਆਪਣੇ ਸਕੂਲਾਂ ਚ ਦਿੱਤੀਆਂ ਜਾ ਰਹੀਆਂ ਹੈ। ਇਸ ਤੋਂ ਇਲਾਵਾ ਆਪਣੇ ਜੋ ਪਿੰਡ ਦੇ ਆਪਾਂ ਨਾਲ ਆਪਣੇ ਗਾਨੀ ਸੱਜਣਾਂ ਨੂੰ ਨਾਲ ਲੈ ਕੇ ਜਾਂ ਜੋ ਟੋਕਲ ਹੈਗੇ ਆ ਪਤਵੰਤੇ ਸੱਜਣਾਂ ਨੂੰ ਨਾਲ ਲੈ ਕੇ ਆਪਾਂ ਆਪਣੇ ਸਕੂਲਾਂ ਦਾ ਸੁਧਾਰ ਕਰ ਸਕਦੇ ਆ। King of Spices Restaurant कैफे एंड रूफ टॉप में आपका स्वागत है यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है यहाँ आपको मिलेगी वेज नॉन वेज इंडियन पंजाबी एंड कॉन्टिनेंटल फूड की वैरायटी। जैसा नाम वैसा खाना। किंग ऑफ स्पाइसेस। किंग ऑफ स्पाइसेस किंग ऑफ स्पाइसेस रेस्टोरेंट cafe and a rooftop me aapka swagat hai